ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂਜੀ ਬਲਵਿੰਦਰ ਕੌਰ ਤੇ ਸਵੇਰ ਦੇ ਕੰਮ ਕਾਰ ਚੱਲ ਰਹੇ ਨੇ ਜੀ। ਮੈਂ ਲਾ ਰਹੀ ਹਾਂ ਪੋਚਾ। ਇਸ ਤੋਂ ਪਹਿਲਾਂ ਜਿਹੜੇ ਹੈਗੇ ਆ ਮਤਲਬ ਕਿ ਚਾਹ ਵਗੈਰਾ ਪੀਤੀ ਹੈ, ਖਾਣਾ ਵਗੈਰਾ ਨਹੀਂ ਹਲੇ ਖਾਧਾ। ਤੇ ਮੈਂ ਪਹਿਲਾਂ ਲੱਗ ਗਈ ਸੀ ਜੀ ਅੱਜ ਸਫਾਈਆਂ ਕਰਨ। ਦਿਨ ਹੈਗਾ ਅੱਜ ਸੰਡੇ ਦਾ ਜੀ। ਤੇ ਇਸ ਤੋਂ ਪਹਿਲਾਂ ਬਲੌਗ ਤੁਸੀਂ ਦੇਖਿਆ ਜਿਹੜਾ ਉਹ ਸ਼ਨੀਵਾਰ ਦਾ ਸੀਗਾ। ਬਲੌਗ ਫਰੈਂਡਸ ਕਾਫੀ ਜ਼ਿਆਦਾ ਲੇਟ ਹੋ ਗਿਆ ਕਿਉਂਕਿ ਮੈਨੂੰ ਮੈਂ ਕਾਫੀ ਜ਼ਿਆਦਾ ਫਿਰ ਉਸ ਤੋਂ ਬਿਮਾਰ ਹੋ ਗਈ ਸੀ। ਅਤੇ ਮਤਲਬ ਨਾ ਕਾਫੀ ਮਤਲਬ ਡੇਢ ਕੁ ਮਹੀਨੇ ਤੋਂ ਜਿਹੜਾ ਹੈਗਾ ਮੈਂ ਕਾਫੀ ਜ਼ਿਆਦਾ ਮਤਲਬ ਕਦੇ ਬਿਲਕੁਲ ਸੈੱਟ ਹੋ ਜਾਂਦੀ ਹਾਂ, ਕਦੇ ਬਿਮਾਰ ਹੋ ਜਾਂਦੀ ਹਾਂ। ਬਿਮਾਰ ਤੁਸੀਂ ਕਹਿ ਸਕਦੇ ਹੋ ਵੀ ਮਾਈਗ੍ਰੇਨ ਦਾ ਦਰਦ ਉੱਠ ਖੜ੍ਹਦਾ ਸਿਰ 'ਚ, ਫਿਰ ਇੱਕਦਮ ਹੀ ਫਰੈਂਡਸ ਮੈਂ ਡਿੱਗ ਜਾਂਦੀ ਹਾਂ, ਬਸ ਫਿਰ ਤਾਂ ਬੁਰਾ ਹਾਲ ਹੀ ਹੋ ਜਾਂਦਾ। ਅਤੇ ਫਿਰ ਜਦੋਂ ਦਵਾਈ ਵਗੈਰਾ ਲੈ ਲੈਂਦੀ ਹਾਂ ਜਾਂ ਇੰਜੈਕਸ਼ਨ ਵਗੈਰਾ ਲੱਗ ਜਾਂਦਾ, ਫਿਰ ਸੈੱਟ ਹੋ ਜਾਂਦੀ ਹਾਂ। ਫਿਰ ਇੱਕ ਦਿਨ ਵਧੀਆ ਸੈੱਟ ਰਹਿੰਦੀ ਹਾਂ, ਫਿਰ ਰਾਤ ਨੂੰ ਕਈ ਵਾਰ ਦਰਦ ਉੱਠ ਜਾਂਦਾ, ਫਿਰ ਉਹੀ ਹਾਲ ਹੋ ਜਾਂਦਾ। ਬਸ ਇਸ ਤਰ੍ਹਾਂ ਚੱਲ ਰਿਹਾ। ਉਹਦੇ ਕਰਕੇ ਫਰੈਂਡਸ ਬਲੌਗ ਬਿਲਕੁਲ ਲੇਟ ਹੋ ਰਹੇ ਨੇ ਅਤੇ ਬਲੌਗ ਪ੍ਰੋਪਰ ਤੁਹਾਡੇ ਕੋਲ ਨਹੀਂ ਪਹੁੰਚ ਰਹੇ। ਬਸ ਜਿੰਨਾ ਕੁ ਬਲੌਗ ਮੇਰੇ ਤੋਂ ਬਣਦਾ ਉਹ ਵੀ ਫਿਰ ਮੇਰੇ ਕੋਲ ਟਾਈਮ 'ਤੇ ਨਹੀਂ ਭੇਜਿਆ ਜਾਂਦਾ। ਸੌਰੀ ਫਰੈਂਡਸ, ਮੈਂ ਪਿਛਲੇ ਬਲੌਗ 'ਚ ਵੀ ਤੁਹਾਡੇ ਕੋਲ ਸੌਰੀ ਫੀਲ ਕੀਤੀ ਸੀ। ਪਿਛਲੇ ਬਲੌਗ 'ਚ ਵੀ ਮੈਂ ਕਿਹਾ ਸੀ ਕਿ ਵੀ ਆਪਾਂ ਬਲੌਗ ਤੁਹਾਨੂੰ ਮਤਲਬ ਰੈ ਰੈਗੂਲਰ ਦਿਆ ਕਰਾਂਗੇ, ਬਟ ਸੌਰੀ ਹੁਣ ਫੇਰ ਜਿਹੜਾ ਨਹੀਂ ਮੇਰੇ ਤੋਂ ਰੈਗੂਲਰ ਦਿੱਤਾ ਗਿਆ। ਬਸ ਇਹਦਾ ਕਾਰਨ ਇਹ ਹੈ ਵੀ ਮੈਂ ਬਿਮਾਰ ਆ, ਠੀਕ ਆ ਜੀ। ਅਤੇ ਮਤਲਬ ਸਿਰ 'ਚ ਪੇਨ ਹੋ ਜਾਂਦਾ ਅਤੇ ਰਾਤ ਵੀ ਦਰਦ ਹੋਣ ਲੱਗ ਗਿਆ ਸੀਗਾ। ਅਤੇ ਫਿਰ ਸਵੇਰੇ ਜਿਹੜਾ ਹੈਗਾ ਸੀ ਸਰਦਾਰ ਜੀ ਕਹਿੰਦੇ ਵੀ ਇੰਜੈਕਸ਼ਨ ਲਵਾ ਦਿੰਦੇ ਹਾਂ ਵੀ ਸੈੱਟ ਹੋ ਜੂ। ਚਲੋ ਫਿਰ ਇੰਜੈਕਸ਼ਨ ਲਗਾ ਦਿੱਤਾ ਜੀ। ਇੰਜੈਕਸ਼ਨ ਦੇ ਨਾਲ ਦੋ ਦੋ ਤਿੰਨ ਦਿਨ ਮੈਨੂੰ ਸੈਟਿੰਗ ਰਹਿੰਦੀ ਆ। ਅਤੇ ਬਸ ਸਾਰਾ ਦਿਨ ਫਿਰ ਕੰਮ ਧੰਦਿਆਂ 'ਚ ਇਸ ਤਰ੍ਹਾਂ ਹੀ ਲੰਘ ਗਿਆ ਜੀ। ਸ਼ਾਮ ਦਾ ਬਲੌਗ ਆ। ਅਤੇ ਮਾਰਕੀਟ ਵੀ ਗਏ ਸੀਗੇ ਹੈ ਨਾ, ਸਰਦਾਰ ਜੀ ਪਤਾ ਨਹੀਂ ਕੀ ਲੈਣਾ ਸੀ, ਮੈਨੂੰ ਯਾਦ ਨਹੀਂ ਹੈਗਾ। ਅਤੇ ਮਤਲਬ ਉਸ ਤੋਂ ਬਾਅਦ ਨਾ ਹੁਣ ਮੈਂ ਇੱਥੇ ਡੀ ਟੈਨ ਪੈਕ ਲਗਾਇਆ ਹੈਗਾ ਕਿਉਂਕਿ ਫੇਸ 'ਤੇ ਜਿਹੜੀ ਟੈਨਿੰਗ ਹੋਈ ਪਈ ਸੀ, ਕਿਉਂਕਿ ਪੰਦਰਾਂ ਦਿਨ ਹੋ ਗਏ ਸੀ। ਆਪਾਂ ਡੀ ਟੈਨ ਪੈਕ ਕਿਹੜਾ ਲਗਾ ਰਹੇ ਹਾਂ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਫੇਅਰ ਗਲੋ ਦਾ ਇਹ ਡੀ ਟੈਨ ਪੈਕ ਕਾਫੀ ਜ਼ਿਆਦਾ ਅੱਛਾ ਰਿਜ਼ਲਟ ਹੈ ਇਹਦਾ। ਅਤੇ ਇਹ ਪੰਦਰਾਂ ਕੁ ਮਿੰਟ ਲਾ ਕੇ ਰੱਖਦੀ ਹੁੰਦੀ ਹਾਂ ਮੈਂ ਬਸ, ਅਤੇ ਮਸਾਜ ਕਰਕੇ ਇਹਨੂੰ ਉਤਾਰ ਦੇਣਾ ਹੁੰਦਾ ਆਪਾਂ। ਬਸ ਮੈਂ ਉਹੀ ਲਗਾ ਕੇ ਬੈਠੀ ਸੀ। ਰੋਟੀ ਵਗੈਰਾ ਬਣਾ ਦਿੱਤੀ ਸੀਗੀ ਮੈਨੇ, ਦਾਲ ਬਣਾ ਦਿੱਤੀ ਸੀ ਅਤੇ ਰੋਟੀ ਬਣਾ ਦਿੱਤੀ ਸੀ ਪਾਪਾ ਜੀ ਵਾਸਤੇ। ਅਤੇ ਪਾਪਾ ਜੀ ਨੂੰ ਰੋਟੀ ਬਣਾ ਕੇ ਰੱਖਤੀ ਸੀ। ਮੈਂ ਕਿਹਾ ਚਲੋ ਫਿਰ ਬਾਅਦ 'ਚ ਨਾ ਜਾਂਦੇ ਹੋਏ ਦੇ ਦਾਂਗੇ ਰੋਟੀ। ਚਲੋ ਜੀ, ਮੇਰਾ ਸੂਟ ਜਿਹੜਾ ਬਿਲਕੁਲ ਰੈਡੀ ਹੋ ਗਿਆ, ਬਿਲਕੁਲ ਤਿਆਰ ਹੈਗਾ, ਠੀਕ ਆ। ਮੈਂ ਤੁਹਾਨੂੰ ਦਿਖਾ ਰਹੀ ਸੀ, ਦੇਖੋ ਦੁਪੱਟਾ ਆਪਾਂ ਇਸ ਤਰ੍ਹਾਂ ਰੈਡੀ ਕਰ ਲਿਆ ਜੀ। ਦੁਪੱਟੇ 'ਤੇ ਲੈਸ ਲਾ ਲਈ ਆ, ਠੀਕ ਆ। ਫੋਰ ਸਾਈਡ 'ਤੇ ਆਪਾਂ ਲੈਸ ਲਾਈ ਆ। ਅਤੇ ਨਾਲ ਹੀ ਜਿਹੜਾ ਹੈਗਾ ਗੋਟਾ ਪੱਤੀ ਦਾ ਮੈਂ ਜ਼ਿਆਦਾ ਡਿਜ਼ਾਈਨਿੰਗ ਨਹੀਂ ਕੀਤੀ, ਬਸ ਲੜਾਂ ਲੜਾਂ 'ਤੇ ਨਾ ਆਪਾਂ ਮਤਲਬ ਇਸ ਤਰ੍ਹਾਂ ਦੋ ਲਾਈਨਾਂ ਪਾ ਲਈਆਂ ਨੇ, ਠੀਕ ਹੈ ਜੀ। ਕਾਫੀ ਅੱਛਾ ਸੂਟ ਬਣ ਗਿਆ ਸੀਗਾ ਅਤੇ ਕਾਫੀ ਮਤਲਬ ਸੂਟ ਸਾਰਿਆਂ ਨੂੰ ਪਸੰਦ ਆਇਆ।
ਅਤੇ ਬਲੈਕ ਕਲਰ ਤਾਂ ਵੈਸੇ ਵੀ ਸਰਦਾਰ ਜੀ ਨੂੰ ਬਹੁਤ ਜ਼ਿਆਦਾ ਪਸੰਦ ਆ। ਅਤੇ ਮਤਲਬ ਕਿ ਜੋਰਜੱਟ ਦਾ ਸੂਟ ਸੀ ਜੀ ਬਿਲਕੁਲ, ਮਤਲਬ ਇਸ ਤਰ੍ਹਾਂ ਬਸ ਇਹਦੇ ਵਿੱਚ ਨਾ ਤੁਸੀਂ ਦੇਖ ਰਹੇ ਹੋ ਫਲਾਵਰ ਸੀਗੇ, ਪ੍ਰਿੰਟ ਬਣਿਆ ਹੋਇਆ ਸੀ ਅਤੇ ਆਪਾਂ ਲੈਸ ਲਾ ਕੇ ਜਿਹੜੀ ਹੈਗੀ ਇਹਨੂੰ ਮਤਲਬ ਤਿਆਰ ਕੀਤਾ ਗਾ ਅਤੇ ਪਾਈਪਿੰਨ ਜਿਹੜੀ ਕੀ ਗੋਟਾ ਪੱਤੀ ਦੇ ਨਾਲ ਇਹਨੂੰ ਡਿਜ਼ਾਇਨ ਕੀਤਾ ਗਾ। ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਜਿਹੜਾ ਹੈਗਾ ਦੱਸਿਆ ਸੀ ਪਿਛਲੇ ਬਲੌਗ ਦੇ ਵਿੱਚ, ਤੁਸੀਂ ਕਿਸ ਤਰ੍ਹਾਂ ਇਹਨੂੰ ਤਿਆਰ ਕਰ ਸਕਦੇ ਹੋ। ਇੱਧਰ ਨੂਰ ਨੇ ਆਪਣੇ ਨੇਲ ਲਗਾ ਰਹੇ ਨੇ ਅਤੇ ਨੇਲ ਪੇਂਟ ਲਗਾ ਲਈਆਂ ਨੇ ਅਤੇ ਮੈਂ ਤੁਹਾਨੂੰ ਡਰੈਸ ਆਪਣੀ ਦਿਖਾ ਦਿੱਤੀ ਹੈ ਕਿਹੜੀ ਆ, ਅਤੇ ਨੂਰ ਦੀ ਡਰੈਸ ਵੀ ਤੁਹਾਨੂੰ ਦਿਖਾਉਣੀ ਹੈ। ਮੈਂ ਵੈਸੇ ਨੂਰ ਕਹਿੰਦੀ ਸੀ ਵੀ ਮੈਂ ਤੁਹਾਡੇ ਲਾ ਦਿੰਦੀ ਹਾਂ, ਮੈਂ ਕਿਹਾ ਫਿਰ ਮੈਂ ਸੋਚਿਆ, ਮੈਂ ਕਿਹਾ ਨਹੀਂ, ਆ ਦੇਖੋ ਮੈਂ ਦਿਖਾ ਰਹੀ ਸੀ, ਮੈਂ ਕਿਹਾ ਦੇਖ ਮੇਰੇ ਨੇਲ ਤਾਂ ਹੈਗਾ, ਮੈਂ ਨੇਲ ਪੇਂਟ ਹੀ ਲਗਾ ਲੂੰਗੀ। ਅਤੇ ਚਲੋ ਫਿਰ ਆਪਾਂ ਨੇਲ ਪੇਂਟ ਲਗਾ ਲਈ ਸੀ। ਨੇਲ ਪੇਂਟ ਤਾਂ ਬਹੁਤ ਜਲਦੀ ਜਲਦੀ 'ਚ ਤਿਆਰ ਹੋ ਕੇ ਉਸ ਤੋਂ ਬਾਅਦ ਹੀ ਲਗਾਈ ਆ, ਅਤੇ ਤੁਹਾਨੂੰ ਪਤਾ ਹੀ ਆ ਹੈ ਨਾ, ਅਤੇ ਔਰਤਾਂ ਦੀ ਤਿਆਰੀ ਜਲਦੀ ਜਲਦੀ ਨਹੀਂ ਹੁੰਦੀ ਹੈਗੀ, ਫਿਰ ਵੀ ਆਪਾਂ ਜਿੰਨਾ ਮਰਜ਼ੀ ਉਹ ਕਰ ਲਈਏ ਫਿਰ ਵੀ ਲੇਟ ਹੋ ਹੀ ਜਾਂਦਾ। ਅਤੇ ਬਸ ਮੇਰਾ ਸੂਟ ਜੀ ਰੈਡੀ ਆ ਅਤੇ ਬਸ ਮੈਂ ਜਦੋਂ ਫੇਸ ਵਾਸ਼ ਕਰਨ ਤੋਂ ਬਾਅਦ ਫਿਰ ਮੈਂ ਤਿਆਰ ਹੋਣ ਲੱਗੂੰਗੀ। ਪਹਿਲਾਂ ਸਭ ਤੋਂ ਪਹਿਲਾਂ ਮੈਂ ਤਿਆਰ ਤਿਆਰ ਕਰੂੰਗੀ ਤਰਨ ਨੂੰ ਅਤੇ ਫਿਰ ਨੂਰ ਤਾਂ ਚਲੋ ਆਪਣਾ ਤਿਆਰ ਹੋਈ ਜਾਊਗੀ। ਅਤੇ ਲਓ ਜੀ, ਇਹ ਹੈਗੀ ਆ ਨੂਰ ਦੀ ਡਰੈਸ, ਇਹ ਵੀ ਸੈਕਿੰਡ ਟਾਈਮ ਪਾਊਗੀ। ਪਹਿਲਾਂ ਜਦੋਂ ਇਹ ਮੈਂ ਸੂਟ ਬਣਾਇਆ ਸੀਗਾ, ਮਤਲਬ ਸਾਡੇ ਭੂਆ ਜੀ ਦੇ ਬੇਟੇ ਦੇ ਵਿਆਹ ਸੀ, ਉਦੋਂ ਬਣਾਇਆ ਸੀਗਾ, ਸ਼ਰਾਰਾ ਸੂਟ ਸੀਗਾ ਇਹ, ਠੀਕ ਆ। ਅਤੇ ਆਪਾਂ ਇਹਦੇ ਨਾਲ ਉੱਚਾ ਕਮੀਜ਼ ਬਣਾਇਆ ਸੀਗਾ ਇਸ ਤਰ੍ਹਾਂ ਦੇ ਅਤੇ ਲੈਸ ਕੁਛ ਮਤਲਬ ਵਿਚਾਲੇ ਲੈਸ ਹੈਗੀ ਸੀ, ਆਪਾਂ ਬਾਕੀ ਲੈਸ ਡਿਜ਼ਾਈਨਿੰਗ ਕਰ ਦਿੱਤੀ ਸੀ। ਅਤੇ ਸੂਟ ਕਾਫੀ ਵਧੀਆ ਵੀ ਅਤੇ ਸੋਹਣਾ ਲੱਗਦਾ ਨੂਰ ਦੇ ਪਾਇਆ।
ਹਾਂਜੀ, ਤੇ ਮੈਂ ਨਾ ਹੁਣ ਆਪਣਾ ਫੇਸ ਤੇ ਮਸਾਜ ਕਰਕੇ ਮਸਾਜ ਕਰਕੇ ਮਤਲਬ ਆਪਣਾ ਫੇਸ ਤੇ ਜਿਹੜਾ ਡੀਟੈਨ ਪੈਕ ਲਗਾਇਆ ਰਿਮੂਵ ਕਰਦੀ ਹਾਂ। ਤੇ ਬਸ ਫਿਰ ਮੈਂ ਤੁਹਾਨੂੰ ਨਾ ਮਤਲਬ ਰੈਡੀ ਹੁੰਦੇ ਆਪਾਂ, ਠੀਕ ਆ ਜੀ, ਰੈਡੀ ਹੋ ਕੇ ਤੁਹਾਨੂੰ ਮਿਲਦੇ ਹਾਂ। ਤੇ ਇਹਦੇ ਨਾਲ ਜਿਹੜਾ ਸੈੱਟ ਵੀਅਰ ਕਰਨਾ ਮੈਂ ਉਹ ਦਿਖਾ ਦਿੰਦੀ ਹਾਂ। ਪਰ ਹਟੀ ਨੂੰ
ਮੰਮਾ ਮੰਮਾ ਭਾਰੀ ਨੇ।
ਫਿਰ ਤੇਰੇ ਵਾਲੇ ਇਕੱਲੇ ਏਅਰਿੰਗਸ ਪਾ ਲਾ, ਜਿਹੜੇ ਤੇਰੇ ਵਾਲੇ ਸੀ, ਜਿਹੜੇ ਤੈਨੂੰ ਲਿਆ ਕੇ ਦਿੱਤੇ ਸੀਗੇ। ਇਹ ਵਾਲੇ ਤਾਂ ਏਅਰਿੰਗਸ ਨੇ, ਠੀਕ ਆ। ਤੇ ਸੈੱਟ ਤੁਹਾਨੂੰ ਦਿਖਾ ਦਿੰਦੀ ਹਾਂ ਮੈਂ, ਗਲ ਦਾ ਸੈੱਟ ਹੈ ਇਹਦੇ ਨਾਲ। ਬਾਕੀ ਮੈਂ ਤੁਹਾਨੂੰ ਪਾ ਕੇ ਦਿਖਾਉਂਗੀ। ਇਹ ਵਾਲਾ ਇਹਦਾ ਇਹ ਗਲ ਦਾ, ਠੀਕ ਆ। ਬਾਕੀ ਰੈਡੀ ਹੁੰਦੇ ਹਾਂ ਆਪਾਂ, ਰੈਡੀ ਰੂਡੀ ਹੋ ਕੇ ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਤੇ ਆਪਾਂ ਚੱਲਦੇ ਹਾਂ ਵਿਆਹ ਤੇ, ਤੇ ਵਿਆਹ ਕਰੇ ਇੰਜੋਏ, ਤੇ ਆਪਾਂ ਵੀ ਤੁਹਾਨੂੰ ਵਿਆਹ ਤੇ ਲੈ ਕੇ ਚੱਲਦੇ ਹਾਂ। ਸਾਰੇ ਜਣੇ ਮੈਂ ਰੈਡੀ, ਚਲੋ ਠੀਕ ਹੈ ਜੀ। ਹਾਂਜੀ, ਲਓ ਜੀ, ਆਪਾਂ ਹੋ ਗਏ ਰੈਡੀ ਵਿਆਹ ਤੇ ਜਾਣ ਨੂੰ ਤੇ ਸੂਟ ਪਾ ਲਿਆ। ਦੱਸਿਓ ਕਿਸ ਤਰ੍ਹਾਂ ਦਾ ਲੱਗਿਆ। ਮੈਂ ਤੁਹਾਨੂੰ ਬੈਕ ਕੈਮਰੇ ਤੋਂ ਦਿਖਾਉਂਗੀ। ਇੱਧਰ ਨੂਰ ਰੈਡੀ ਹੋ ਰਹੀ ਹੈ। ਨੂਰ ਦਿਖਾਈ ਇੱਧਰ ਮੂੰਹ ਕਰੀ ਮਾੜਾ ਜਲਦੀ।
ਮੇਰਾ ਮੋ ਲਾਈਨਰ ਮੋਟਾ ਤਾਂ ਨਹੀਂ ਹੈਗਾ ਜ਼ਿਆਦਾ?
ਨਹੀਂ ਲੱਗ ਰਿਹਾ, ਬਸ ਜਲਦੀ ਕਰ, ਲੇਟ ਹੋ ਗਿਆ ਆਪਾਂ।
ਦੇਖਿਓ।
ਹਾਂ, ਇੱਧਰ ਸੋਹਣਾ ਲੱਗਾ, ਦੂਜੇ ਪਾਸੇ ਵੀ ਲਾ ਲਾ। ਬਸ ਆਪਾਂ ਰੈਡੀ ਹੋ ਗਏ। ਨੂੰ ਬੈਕ ਕੈਮਰੇ ਤੇ ਮੇਰਾ ਸੂਟ ਦਿਖਾਈ।
ਦੱਸਿਓ ਮੇਰਾ ਸੂਟ ਕਿਸ ਤਰ੍ਹਾਂ ਦਾ ਲੱਗਿਆ? ਆਪਾਂ ਤਿਆਰ ਕਰ ਲਿਆ ਜੀ ਸੂਟ, ਠੀਕ ਆ। ਮਤਲਬ ਪਲੇਨ ਸੀਗਾ, ਲੈਸ ਲੂਸ ਸਾਰਾ ਕੁਝ ਲਾ ਕੇ ਆਪਾਂ ਰੈਡੀ ਕਰ ਲਿਆ। ਦੁਪੱਟਾ ਇਸ ਤਰ੍ਹਾਂ ਰੈਡੀ ਕੀਤਾ। ਦੱਸ ਦੱਸਿਓ। ਤੇ ਅੱਠ ਵਜੇ ਦਾ ਪ੍ਰੋਗਰਾਮ ਆ ਫਰੈਂਡਸ, ਸਾਢੇ ਸੱਤ ਹੋ ਗਏ, ਬਸ ਦਸ ਮਿੰਟ ਤੱਕ ਆਪਾਂ ਤੁਰਦੇ ਹਾਂ। ਤੇ ਨੂਰ ਬਸ ਰੈਡੀ ਹੋ ਰਹੀ ਹੈ, ਮੈਂ ਵੀ ਰੈਡੀ ਹਾਂ। ਤੇ ਬੈਕ ਤੇ ਤੁਸੀਂ ਕਿਤੇ ਮੈਂ ਕੀਤਾ। ਦੱਸਿਓ ਤੇ ਮੇਰਾ ਸੈੱਟ ਇਹ ਵਾਲਾ ਪਾਇਆ ਮੈंने, ਦੱਸੋ ਕਿਸ ਤਰ੍ਹਾਂ ਦਾ ਲੱਗਿਆ? ਨਿਊ ਸੈੱਟ ਆ ਮੇਰਾ ਇਹ, ਠੀਕ ਹੈ ਜੀ। ਚਲੋ ਜੀ, ਫਿਰ ਆਪਾਂ ਮੈਰਿਜ ਤੇ ਜਾ ਕੇ ਮਿਲਦੇ ਹਾਂ ਜੀ। ਆਪਾਂ ਦੀਦੀ ਦੇ ਘਰੇ ਪਹੁੰਚ ਗਏ। ਆ ਜਾਓ, ਚੱਲ ਕੇ ਆ ਜਾਓ। ਦੀਦੀ ਘਰੇ ਪਹੁੰਚ ਗਏ। ਇੱਧਰ ਦੀਦੀ ਹੁਣੀ ਵੀ ਰੈਡੀ ਆ ਤੇ ਮੇਰੇ ਜਠਾਣੀ ਨੇ ਵੱਡੇ, ਠੀਕ ਆ।
Thank you ਦੇ ਦੋ ਮੇਰਾ, thank you ਦੇ ਦੋ, thank you ਦੇ ਦੋ, thank you ਦੇ ਦੋ,
ਸਾਰਿਆਂ ਨੂੰ ਹੁਣ ਆਪਾਂ ਚੱਲੇ ਆਂ ਵਿਆਹ ਤੇ, ਤੇ ਆਪਾਂ ਤੁਹਾਨੂੰ ਉੱਥੇ ਮਿਲਦੇ ਆ ਜਾ ਕੇ, ਠੀਕ ਹੈ ਜੀ।
Thank you ਦੇ ਦੋ ਨਾ।
ਚਲੋ ਭੱਜੋ, ਆਜੋ, ਲੇਟ ਹੋ ਗਏ ਪਹਿਲਾਂ ਹੀ ਆਪਾਂ। ਜਾਓ, ਕੀ ਲੈਣਾ ਤੰਨੇ?
ਮੇਰਾ ਹੈਂਕੀ ਮੈਂ ਫੜੀ ਜਾਂਦੀ ਹਾਂ, ਦੇ ਦੇ
ਆ ਮੇਰੇ ਕੋਲੇ ਆ ਜਾ, ਭੱਜਾ।
ਤੇ ਮੇਰਾ।
ਓਏ ਆਜੋ, ਆਪਾਂ ਨੂੰ ਕੌਣ ਜਾਣਦਾ। ਚਲੋ ਚਲੋ, ਨਾਲ ਨਾਲ ਚੱਲੋ ਫਿਰ ਉਹਨਾਂ ਦੇ। ਲਓ ਜੀ, ਪਹੁੰਚ ਗਏ ਆਪਾਂ ਪੈਲੇਸ 'ਚ।
ਅੰਮਾ, ਪਾਣੀ ਆਈ ਹੁੰਦਾ।
ਹਾਂ ਹਾਂ ਹਾਂ। ਹੂੰ ਕੀ ਹੋ ਗਿਆ? ਨਾ, ਉਰੇ ਤਾਂ ਨਹੀਂ ਹੈਗੀ ਗਰਮੀ, ਅੰਦਰ ਅੰਦਰ ਨਹੀਂ ਹੈਗੀ। ਕਿੰਨਾ ਘੈਂਟ ਲੱਗ ਰਿਹਾ ਨਾ। ਰਾਤ ਨੂੰ ਗੱਲਬਾਤ ਗੱਲਬਾਤ ਹੀ ਬਣਾ ਦਿੰਦੇ ਨੇ ਰਾਤ ਨੂੰ।
ਮੈਨੂੰ ਲੱਗਦਾ ਆਪਾਂ ਹੀ ਪਹਿਲੇ ਆ ਗਏ।
ਆ ਦੇਖੋ, ਇੱਧਰ ਦੇਖੋ।
ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ।
ਸਤਿ ਸ਼੍ਰੀ ਅਕਾਲ। ਚਲੋ।
ਹਾਂਜੀ, ਲਓ ਜੀ, ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਬੇਟੇ ਦਾ ਸੀਗਾ, ਬੇਟੇ ਦੀ ਮਤਲਬ ਕਿ ਮੈਰਿਜ ਸੀ। ਸਾਡੇ ਪਿੰਡ ਭੂਤਨੇ ਤੋਂ ਨੇਗੇ, ਮਤਲਬ ਕਿ ਉਹ ਇਹਨਾਂ ਦਾ ਵੀ ਪਿੰਡ ਭੂਤਨਾ ਗਾ, ਅਤੇ ਮੈਂ ਸੋਚਿਆ ਤੁਹਾਨੂੰ ਦੱਸਿਆ ਹੀ ਨਹੀਂ ਹੈਗਾ।
ਵਿਆਹ ਦਾ। ਹੂੰ।
ਇਹ ਜਿਹੜਾ ਧਨੌਲਾ ਰੋਡ 'ਤੇ ਮੈਰੀਲੈਂਡ ਪੈਲੇਸ ਆ ਫਰੈਂਡਸ, ਉਹ ਵਾਲਾ ਪੈਲੇਸ ਸੀ, ਉੱਥੇ ਇਹ ਵਿਆਹ ਸੀਗਾ। ਪੈਲੇਸ ਬਹੁਤ ਹੀ ਜ਼ਿਆਦਾ ਸੋਹਣਾ, ਮਤਲਬ ਇੱਥੇ ਅਸੀਂ ਇੱਕ ਦੋ ਵਿਆਹ ਪਹਿਲਾਂ ਵੀ ਦੇਖੇ ਨੇਗੇ। ਬਹੁਤ ਸੋਹਣਾ ਪੈਲੇਸ ਆ, ਬਹੁਤ ਸੋਹਣਾ ਮੈਨੂੰ ਤਾਂ ਲੱਗਿਆ ਲੱਗਿਆ ਅਤੇ ਸਾਰੇ ਮਤਲਬ ਨੂਰ ਨੂੰ ਵੀ ਬਹੁਤ ਸੋਹਣਾ ਲੱਗਿਆ। ਤਰਨ ਕਾਫੀ ਜ਼ਿਆਦਾ ਖੁਸ਼ ਸੀਗਾ। ਅਸੀਂ ਬਹੁਤ ਇੰਜੋਏ ਕੀਤਾ ਵਿਆਹ ਨੂੰ। ਅਤੇ ਮਤਲਬ ਕਿ ਫਰੈਂਡਸ ਸੋਰੀ, ਮੈਂ ਜੋੜੀ ਦੀ ਫੋਟੋ ਵੀਡੀਓ ਨਹੀਂ ਬਣਾ ਸਕੀ ਅਤੇ ਮੈਂ ਤੁਹਾਨੂੰ ਦਿਖਾਇਆ ਪਹਿਲਾਂ ਜੋੜੀ ਐਂਟਰ ਕੀਤੀ ਆ ਅਤੇ ਬਸ ਅਸੀਂ ਬੈਠ ਕੇ ਵਿਆਹ ਇੰਜੋਏ ਕਰ ਰਹੇ ਸੀ।
ਵਿੱਚ ਗਲੀ ਦੇ
ਜੀ, ਵਿਆਹ ਤੋਂ ਘਰ ਲਈ ਵਾਪਸੀ ਆਪਾਂ ਘਰੇ, ਠੀਕ ਆ ਜੀ। ਇਹ ਸਾਡਾ ਬਈ ਮੁੰਡਾ ਗਾ, ਠੀਕ ਆ, ਇਹਦਾ ਨਾਮ ਹੈਗਾ ਆਦੇਸ਼ ਪ੍ਰਤਾਪ ਸਿੰਘ। ਅਸੀਂ ਹੁਣ ਵਿਆਹ ਤੋਂ ਵਾਪਸੀ ਕਰ ਲਈ ਤੇ ਆਪਾਂ ਬਲੌਗ the and we ਅੱਜ ਇੱਥੇ ਹੀ ਕਰਦੇ ਹਾਂ, ਠੀਕ ਆ ਜੀ। ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, bye bye, thank for watching my video.